ਮੈਂ ਗੱਲ ਕਰਨਾ ਕਿ ਮੈਨੂੰ ਇੱਕ ਵਾਰ ਤੁਸੀਂ MP ਬਣਾਤਾ ਨਾ, ਮੈਂ ਦੂਜੇ ਦਿਨ ਰਿਜ਼ਲਟ ਤੁਹਾਨੂੰ ਦੇ ਦੇਣਾ ਕਿ ਮੈਂ ਆਹ ਕਰਕੇ ਦਿਖਾਤਾ। ਉਸ ਤੋਂ ਬਾਅਦ ਜਲੰਧਰ ਵਾਸੀ ਨਹੀਂ, ਪੂਰਾ ਪੰਜਾਬ ਨਹੀਂ, ਪੂਰਾ ਭਾਰਤ ਦੇਸ਼, ਪੂਰਾ ਇੰਡੀਆ ਇੱਕ ਵੀਡੀਓ ਪਾਏਗਾ ਵੀ ਯਾਰ ਇਹ ਨੀਟੂ ਸ਼ਟਰਾਂ ਜਿਹੜਾ ਕੰਮ ਕੀਤਾ ਨਾ, ਇਸ ਬੰਦੇ ਨੂੰ ਮੈਂ ਵੋਟ ਪਾਈ ਸੀ। ਤੇ ਜਿਹਨੇ ਨਹੀਂ ਵੋਟ ਪਾਈ ਉਹ ਕਹੇਗਾ ਮੈਂ ਸਪੋਰਟ ਕੀਤੀ ਸੀ, ਤੇ ਅੱਜ ਜਿਹੜਾ ਨੀਟੂ ਸ਼ਟਰਾਂ ਜਿੱਤਿਆ ਇਹ ਸਾਡੀ ਵੋਟ ਤੇ ਜਿੱਤਿਆ, ਤੇ ਜੇ ਇਹਨੇ ਪਹਿਲਾ ਕੰਮ ਆ ਕਰਤਾ, ਅਗਲਾ ਪਤਾ ਨਹੀਂ ਕਿਹੜਾ ਕੰਮ ਕਰਨ ਵਾਲਾ। ਮੈਂ ਕਹਿੰਦਾ, ਮੈਂ ਦੇਖੋ, ਮੈਂ ਮਾਤਾ ਚਿੰਤਪੁਰਨੀ ਦਰਬਾਰ 'ਤੇ ਮੱਥਾ ਟੇਕ ਕੇ ਆਇਆ। ਮੈਂ ਕਹਿੰਦਾ ਇੱਧਰੋਂ ਤੁਸੀਂ ਵੋਟਾਂ ਪਾ ਕੇ ਮੈਨੂੰ ਇੱਕ ਦਿਨ, ਮੈਂ ਜਿੱਦਾਂ ਮੈਂ ਜਿੱਤ ਹੋ ਗਈ ਮੇਰੀ, ਮੈਂ ਦੂਜੇ ਦਿਨ ਰਿਜ਼ਲਟ ਦਿਖਾ ਦਿੰਦਾ ਕਿ ਆਹ ਦੇਖ ਲਓ, ਸ਼ੀਸ਼ਾ ਤੁਹਾਡੇ ਸਾਹਮਣੇ ਹੈ, ਇੱਕ ਆਹ ਸ਼ੀਸ਼ਾ ਵਾ, ਇੱਕ ਆਹ ਸ਼ੀਸ਼ਾ ਵਾ। ਹੁਣ ਆਹ ਦੋਨਾਂ ਸ਼ੀਸ਼ਿਆਂ ਦੇ ਵਿੱਚ ਤੁਸੀਂ ਦੇਖ ਲਓ ਵੀ ਕਿਹਦੇ ਵਿੱਚ ਮੂੰਹ ਦੇਖਣਾ ਵਾ, ਇਹ ਜਨਤਾ ਦੇ ਉੱਤੇ ਆ। ਅੱਜ ਨੀਟੂ ਦੂਜੇ ਦਿਨ ਹੀ ਰਿਜ਼ਲਟ ਦੇ ਦੇਗਾ, ਲੋਕਾਂ ਨੇ ਕਹਿਣਾ ਵੀ ਆਹ ਠੀਕ ਆ ਯਾਰ, ਬੰਦਾ ਸਹੀ ਆ, ਅੱਗੇ ਤੋਂ ਵੋਟ ਹੀ ਇਹਨੂੰ ਪਾਣੀ। ਅੱਗੇ ਤੋਂ ਮੈਂ ਕੋਈ ਮੰਤਰੀ ਨਹੀਂ ਬਣਨ ਦੇਣਾ, ਸਿੱਧੀ ਸਾਫ਼ ਜਿਹੀ ਗੱਲ ਆ, ਕੋਈ ਮੰਤਰੀ ਨਹੀਂ ਬਣਨ ਦੂੰਗਾ ਮੈਂ, ਇੱਕ ਵਾਰੀ ਮੈਨੂੰ ਮੌਕਾ ਮਿਲ ਗਿਆ ਨਾ। ਇਸ ਬਾਰ ਉਹ ਕਹਿੰਦੇ ਨੀਟੂ ਸ਼ਟਰਾਂ 4 ਘੰਟੇ ਵਾਸਤੇ ਨਾ ਬਣਾਈਂ, ਇਹਨੇ ਉਤਰਨਾ ਨਹੀਂ ਕੁਰਸੀ ਤੇ। ਉਹ ਫਿਰ ਕਹਿੰਦੇ ਇਸ ਬਾਰ, ਉਹ ਕਹਿੰਦੇ ਨਾ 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 ਨਾ, ਨੀਟੂ ਸ਼ਟਰਾਂ ਵਾਲਾ ਅਗਰ ਬੈਠ ਗਿਆ ਸੀਟ ਤੇ ਪ੍ਰਧਾਨ ਮੰਤਰੀ ਦੀ, ਇਹਨੇ ਉੱਠਣਾ ਨਹੀਂ। ਮੇਰਾ ਸੁਪਨਾ ਕਿ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾਓ ਤੇ ਮੈਂ ਇੰਡੀਆ ਅਮੀਰ ਕਰ ਸਕਦਾ।
ਅੱਛਾ, ਅਮੀਰ ਕਰੋਗੇ ਕਿੱਦਾਂ? ਤੁਸੀਂ ਬਾਰ-ਬਾਰ ਦਾਅਵਾ ਕਰਦੇ ਹੋ।
ਮੈਂ ਤਰੀਕਾ ਨਹੀਂ ਦੱਸਣਾ, ਇਹ ਤਰੀਕਾ ਨਹੀਂ ਦੱਸਣਾ, ਇਹ ਤਰੀਕਾ ਨਹੀਂ ਦੱਸਣਾ।
ਅੱਛਾ, ਬੈਠ ਕੇ ਹੀ ਕਰੋਗੇ ਫਿਰ?
ਬੈਠ ਕੇ ਜੋ ਕੁਰਸੀ ਮੇਰੀ ਪਾਵਰ ਹੋਏਗੀ। ਮੋਦੀ ਸਾਹਿਬ ਚਾਹੁੰਦੇ 400 ਕਹਿੰਦੇ ਸੀਟ, ਇਹਨਾਂ ਨੇ 545 ਸੀਟਾਂ ਲੈ ਲੈਣੀਆਂ ਸੀਗੀਆਂ, ਪਰ ਇਹਨਾਂ ਨੂੰ ਪਤਾ ਨਹੀਂ ਲੱਗਾ। ਇਹਨਾਂ ਨੇ ਬਸ ਇੱਕੋ ਹੀ ਨਾਰਾ ਲਾਇਆ, ਮੋਦੀ ਮੋਦੀ ਮੋਦੀ।
ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਹੈ ਤੇ ਜਿੱਥੇ ਚੋਣਾਂ ਦਾ ਮਾਹੌਲ ਹੋਵੇ ਉੱਥੇ ਚੋਣ ਲੜਨ ਤੋਂ ਨੀਟੂ ਸ਼ਟਰਾਂਵਾਲਾ ਪਿੱਛੇ ਰਹਿ ਜਾਏ, ਕਿਵੇਂ ਹੋ ਸਕਦਾ ਹੈ? ਤੇ ਜਲੰਧਰ ਤੋਂ ਨੀਟੂ ਸ਼ਟਰਾਂਵਾਲੇ ਦੇ ਵੱਲੋਂ ਨੋਮੀਨੇਸ਼ਨ ਫਾਈਲ ਕਰ ਦਿੱਤੀ ਗਈ ਹੈ ਤੇ ਮੇਰੇ ਨਾਲ ਨੀਟੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਨੀਟੂ ਭਾਜੀ, ਮੈਂ ਵੇਖ ਰਹੀ ਹਾਂ ਕਿ ਹਰ ਸਾਲ ਤੁਸੀਂ ਜਦੋਂ ਜਦੋਂ ਵੀ ਇਲੈਕਸ਼ਨਸ ਆਉਂਦੇ ਨੇ, 2019 ਤੋਂ 2019 ਦੇ ਇਲੈਕਸ਼ਨ ਲੜੇ, ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਕਾਫੀ ਸਾਰੇ ਇਲੈਕਸ਼ਨਸ ਲੜੇ ਗਏ, ਹਾਲਾਂਕਿ ਤੁਸੀਂ ਉਦੋਂ ਹਾਰ ਗਏ, ਤਾਂ ਮੁੜ ਤੋਂ ਤੁਹਾਡੇ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ ਜੀ, ਮੈਂ ਜਿਹੜੇ ਇਲੈਕਸ਼ਨ ਲੜ ਰਿਹਾ, ਇਹ ਸਮਾਜ ਵਾਸਤੇ ਹੈ, ਇਤਿਹਾਸ ਵਾਸਤੇ ਹੈ, ਗਰੀਬੀ ਦਾਅਵੇ ਵਾਸਤੇ ਹੈ, ਐਸਸੀ ਸਮਾਜ ਭਾਈਚਾਰੇ ਵਾਸਤੇ ਹੈ। ਦੇਖੋ ਜੀ, ਆਪਾਂ ਚੋਣਾਂ ਲੜ ਰਹੇ ਹਾਂ ਕਿ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਮਹਿੰਗਾਈ ਆ ਨਾ ਤੇ ਕਦੀ ਉਹਦੇ ਉੱਤੇ ਰੋਕਥਾਮ ਲੱਗੀ ਹੈ। ਜੇ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ MP ਬਣਦਾ ਕੋਈ ਬੰਦਾ, 9 MLA ਥੱਲੇ ਹੁੰਦੇ ਔਰ ਇੱਕ MLA ਦੇ 80 ਕੌਂਸਲਰ ਥੱਲੇ ਹੁੰਦੇ ਆ। ਔਰ ਗੱਲ ਕਰੀਏ ਜੇ ਇੰਨੇ ਤਰੀਕਿਆਂ ਨਾਲ ਜੇ ਸਰਕਾਰ ਚਾਹਵੇ ਤੇ ਗਰੀਬਾਂ ਨੂੰ ਕਿਉਂ ਨਹੀਂ ਸਹੂਲਤਾਂ ਦਿੰਦੀ? ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਜਿਹੜੇ ਇਲੈਕਸ਼ਨ ਲੜਾਏ ਆ, ਇਲੈਕਸ਼ਨ ਦੇ ਵਿੱਚ ਜਿੱਥੇ ਐਸਸੀ ਸਮਾਜ ਵਾਲਾ ਬੰਦਾ ਖੜ੍ਹਾ ਉੱਥੇ ਜਨਰਲ ਨਹੀਂ ਲੜ ਸਕਦਾ, ਜਿੱਥੇ ਜਨਰਲ ਖੜ੍ਹਾ ਉੱਥੇ ਐਸਸੀ ਸਮਾਜ ਵਾਲਾ। ਇਹ ਕਿ ਸਾਡੇ ਐਸਸੀ ਸਮਾਜ ਨੂੰ ਕਦੀ ਹੱਕ ਨਹੀਂ ਸੀ ਮਿਲੇ। ਐਸਸੀ ਸਮਾਜ ਨੂੰ ਦੱਸਿਆ ਸੀਗਾ ਵੀ ਤੁਸੀਂ ਆਪਣੇ ਹੱਕ ਇੱਦਾਂ ਲੈ ਸਕਦੇ ਹੋ, ਕੋਈ ਤੁਹਾਡਾ ਕਮਿਊਨਿਟੀ ਦਾ ਲੀਡਰ ਬਣ ਕੇ ਅੱਗੇ ਜਾ ਕੇ ਆਪਣੀਆਂ ਮੁਸ਼ਕਿਲਾਂ ਹੱਲ ਇਹਨਾਂ ਲੀਡਰਾਂ ਨੂੰ ਦੱਸਦਾ। ਇਹਨਾਂ ਲੀਡਰਾਂ ਨੇ ਕੀ ਕਰ ਲਿਆ, ਇੱਕ ਗੋਰਖ ਧੰਦਾ ਫੜ ਲਿਆ।
ਗੋਰਖ ਧੰਦਾ ਇੱਦਾਂ ਫੜ ਲਿਆ ਕਿ ਜਿਹੜਾ MP ਬਣਿਆ ਪੰਜਾਬ ਦੇ ਵਿੱਚ, ਮੈਨੂੰ ਇੱਕ MP ਦਿਖਾ ਦਿਓ ਜਿਹਨੇ ਬੰਦੇ ਨੇ ਆਪਣੇ ਸ਼ਹਿਰ ਵਾਸੀਆਂ ਵਾਸਤੇ ਕੁਛ ਕੀਤਾ ਹੋਵੇ। ਕੁਛ ਨਹੀਂ ਕੀਤਾ। 5 ਕਰੋੜ ਰੁਪਈਆ ਇੱਕ ਸਾਲ ਦਾ ਮਿਲਦਾ, ਔਰ ਜੇ 5 ਸਾਲਾਂ ਦਾ ਗੱਲ ਕਰੀਏ 25 ਕਰੋੜ ਰੁਪਈਆ ਮਿਲਦਾ ਹੈ। ਇਹਨਾਂ ਲੋਕਾਂ ਨੇ ਕੀ ਕੀਤਾ? ਉਹਦੀ ਆਪਣੇ ਘਰ ਦੇ ਡਿਵੈਲਪਮੈਂਟਾਂ ਕਰ ਲਈਆਂ, ਆਪਣੇ ਮਾਰਕੀਟਾਂ ਬਣਾ ਲਈਆਂ, ਆਪਣੀਆਂ ਦੁਕਾਨਾਂ ਬਣਾ ਲਈਆਂ, ਆਪਣੇ ਇਹਨਾਂ ਨੇ ਹੋਟਲ ਖੋਲ੍ਹ ਲਏ ਵੱਡੇ ਵੱਡੇ ਬਾਹਰਲੇ ਦੇਸ਼ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਕਾਲਾ ਧਨ ਤੇ ਇਹਨਾਂ ਕੋਲ ਆ। ਮੋਦੀ ਸਰਕਾਰ ਨੂੰ ਤਾਂ ਪਤਾ ਨਹੀਂ ਲੱਗਦਾ ਪਿਆ ਵੀ ਕਾਲਾ ਧਨ ਹੈ ਕਿੱਧਰੋਂ ਕੋ। ਕਾਲਾ ਧਨ ਅਸਲੀ ਇਹਨਾਂ ਲੀਡਰਾਂ ਕੋਲ ਆ। ਜੇ ਲੀਡਰ ਕਾਲਾ ਧਨ ਕਰ ਰਹੇ ਆ, ਦੇਸ਼ ਵਾਸਤੇ ਕੁਛ ਨਹੀਂ ਕਰ ਰਹੇ, ਭ੍ਰਿਸ਼ਟਾਚਾਰ ਹੈ। ਦੇਖੋ, ਅੱਜ ਕਿਸੇ ਸੈਨਿਕ ਦੀ ਮੌਤ ਹੋਈ, ਬੜਾ ਦੁੱਖ ਲੱਗਾ, ਮੈਨੂੰ ਪਤਾ ਲੱਗਾ, ਜਿਵੇਂ ਕੱਲ੍ਹ ਹੀ ਪਤਾ ਲੱਗਾ ਖਬਰ ਦੇ ਵਿੱਚ। ਉਹ 'ਚ ਚਰਨਜੀਤ ਚੰਨੀ ਅਤੇ ਸੁਸ਼ੀਲ ਰਿੰਕੂ ਦੋਨੇ ਕਹਿ ਰਹੇ ਜੀ ਅਸੀਂ ਇਹ ਕਰਤਾ ਸੀ। ਕਦੀ ਕਿਸਾਨਾਂ ਬਾਰੇ ਹੱਕ ਦੀ ਗੱਲ ਨਹੀਂ ਕੀਤੀ, ਕਦੀ ਜਵਾਨਾਂ ਬਾਰੇ ਹੱਕ ਦੀ ਗੱਲ ਨਹੀਂ ਕੀਤੀ ਇਹਨਾਂ ਨੇ। ਇਹ ਦੇਸ਼ ਨੂੰ ਦੱਸਣਗੇ ਕਿੱਦਾਂ ਚੱਲੇਗਾ? ਆਪ ਪਲਟੀ ਮਾਰ ਕੇ ਕਦੀ ਉੱਧਰ ਤੇ ਕਦੀ ਉੱਧਰ ਹੈ। ਜੇ ਗੱਲ ਕਰੀ ਚਰਨਜੀਤ ਚੰਨੀ 3 ਮਹੀਨੇ CM ਬਣ ਕੇ, ਇਸ ਟਾਈਮ ਉਹਦਾ ਕਿੰਨਾ ਤਕੜਾ ਘੁਟਾਲੇ ਦਾ ਰੌਲਾ ਪਿਆ, ਹਜੇ ਤੱਕ ਉਹ ਨਿਬੜਿਆ ਨਹੀਂ। ਜਨਤਾ ਫਿਰ ਵੋਟ ਪਾਉਣ ਤੁਰ ਪਈ, ਪਾ ਦਿਓ ਸਾਨੂੰ ਕੀ ਪਾ ਦਿਓ। ਇਹ ਤੇ ਜੀ ਇੱਕ ਕਹਾਵਤ ਬਣੀ ਹੈ, ਅੰਨ੍ਹਾ ਵੰਡੇ ਪਨੀਰੀਆਂ ਮੁੜ ਮੁੜ ਘਰਦਿਆਂ ਨੂੰ।
ਭਾਜੀ, ਤੁਸੀਂ ਸਾਰਿਆਂ ਦਾ ਕਹਿ ਰਹੇ ਹੋ ਕਿ ਜਿਹੜੇ ਦਿੱਗਜ ਨੇਤਾ ਨੇ ਉਹਨਾਂ ਨੇ ਕੰਮ ਨਹੀਂ ਕੀਤਾ, ਕਰਪਸ਼ਨ ਕੀਤੀ ਹੈ, ਪਰ ਜੇ ਨੀਟੂ ਸ਼ਟਰਾਂਵਾਲੇ ਨੂੰ ਮੌਕਾ ਮਿਲਦਾ ਤੇ ਨੀਟੂ ਸ਼ਟਰਾਂਵਾਲਾ ਕੀ ਅਜਿਹਾ ਕਰੇਗਾ ਕਿ ਦੇਸ਼ ਦੀ ਨੁਹਾਰ ਬਦਲੇਗੀ, ਜਲੰਧਰ ਦੀ ਨੁਹਾਰ ਬਦਲੇਗੀ?
ਮੈਂ ਗੱਲ ਕਰਨਾ ਕਿ ਮੈਨੂੰ ਇੱਕ ਵਾਰ ਤੁਸੀਂ MP ਬਣਾ ਤਾ ਨਾ, ਮੈਂ ਦੂਜੇ ਦਿਨ ਰਿਜ਼ਲਟ ਤੁਹਾਨੂੰ ਦੇ ਦੇਣਾ ਕਿ ਮੈਂ ਆਹ ਕਰਕੇ ਦਿਖਾਤਾ। ਉਸ ਤੋਂ ਬਾਅਦ ਜਲੰਧਰ ਵਾਸੀ ਨਹੀਂ, ਪੂਰਾ ਪੰਜਾਬ ਨਹੀਂ, ਪੂਰਾ ਭਾਰਤ ਦੇਸ਼, ਪੂਰਾ ਇੰਡੀਆ ਇੱਕ ਵੀਡੀਓ ਪਾਏਗਾ ਵੀ ਯਾਰ ਇਹ ਨੀਟੂ ਸ਼ਟਰਾਂ ਜਿਹੜਾ ਕੰਮ ਕੀਤਾ ਨਾ, ਇਸ ਬੰਦੇ ਨੂੰ ਮੈਂ ਵੋਟ ਪਾਈ ਸੀ। ਅਤੇ ਜਿਹਨੇ ਨਹੀਂ ਵੋਟ ਪਾਈ ਉਹ ਕਹੇਗਾ ਮੈਂ ਸਪੋਰਟ ਕੀਤੀ ਸੀ, ਅਤੇ ਅੱਜ ਜਿਹੜਾ ਨੀਟੂ ਸ਼ਟਰਾਂ ਜਿੱਤਿਆ ਇਹ ਸਾਡੀ ਵੋਟ 'ਤੇ ਜਿੱਤਿਆ। ਅਤੇ ਜੇ ਇਹਨੇ ਪਹਿਲਾ ਕੰਮ ਆ ਕਰਤਾ, ਅਗਲਾ ਪਤਾ ਨਹੀਂ ਕਿਹੜਾ ਕੰਮ ਕਰਨ ਵਾਲਾ, ਹੁਣ ਤਿਆਰੀਆਂ ਕਰ ਲਓ। ਮੈਨੂੰ ਪਤਾ ਵਾ ਮੈਨੂੰ ਨੇਤਾ ਨੇ ਨਹੀਂ ਜਿੱਤਣ ਦੇਣਾ। ਮੇਰੀ ਭੈਣ ਨੂੰ ਖੜ੍ਹਾ ਕਰਤਾ ਮੇਰੇ ਖਿਲਾਫ ਇਹਨਾਂ ਨੇ ਪੈਸੇ ਪੂਸੇ ਦੇ ਕੇ, ਸੋਨੀਆ ਜੀ ਨੂੰ, ਸੱਕੀ ਭੈਣ ਮੇਰੀ ਮੇਰੇ ਸਾਹਮਣੇ ਖੜ੍ਹੀ, ਉਹ ਕਹਿੰਦੀ ਮੈਂ ਨੀਟੂ ਨੂੰ ਹਰਾਉਣਾ। ਮੈਂ ਉਹਦੇ ਘਰ ਗਿਆ, ਜਾ ਕੇ ਪੈਰੀ ਪੂਰੀ ਪਿਆ, ਮੈਨੂੰ ਕਹਿੰਦੀ ਮੇਰੇ ਘਰੋਂ ਬਾਹਰ ਨਿਕਲ। ਬੜਾ ਦੁੱਖ ਲੱਗਾ ਮਨ ਨੂੰ ਕਿ ਯਾਰ ਲੀਡਰ ਇੰਨਾ ਗਿਰ ਸਕਦੇ। ਧਮਕੀਆਂ ਤਾਂ ਚਲੋ ਆਉਂਦੀਆਂ ਸੀਗੀਆਂ, ਵੱਖਰੀ ਗੱਲ ਆ, ਪਰ ਜਿਹੜੇ ਆਹ ਹਾਲਾਤ ਕਰ ਦਿੱਤੇ ਇਹਨਾਂ ਨੇ ਤੇ ਬਹੁਤ ਮਾੜਾ ਕੀਤਾ ਜੀ। ਮੈਂ ਤਾਂ ਕਹਿੰਦਾ ਰੱਬ ਇਹ ਕਦੀ ਵੀ ਨਹੀਂ ਹੋਣਾ ਚਾਹੀਦਾ। ਸਾਡਾ ਨਰੇਸ਼ ਕੁਮਾਰ ਲੱਲਾ ਜੀ ਜਿਹੜੇ ਕਿ ਰਾਜਪੁਰਾ ਤੋਂ ਸੀਟ ਕੱਢ ਰਹੇ ਹੈ, ਗੁਰਦਾਸਪੁਰ ਤੋਂ ਰਮੇਸ਼ ਜੀ ਸੀਟ ਕੱਢ ਰਹੇ ਹੈ, ਹੋਰ ਵੀ ਸਾਡੇ ਕਈ ਕੈਂਡੀਡੇਟ, ਪੱਪੂ ਚਾਹ ਵਾਲਾ, ਜੇ ਗੱਲ ਕਰੀਏ ਸਾਡਾ ਟੀਟੂ ਬਾਣੀਆਂ ਲੁਧਿਆਣੇ ਵਿੱਚ। ਹੋਰ ਕਿਤੇ ਵੋਟ ਨਾ ਪਾਓ, ਜਿਹੜੇ ਸਾਡੇ ਬੰਦੇ ਖੜ੍ਹੇ ਉਹਨਾਂ ਨੂੰ ਵੋਟ ਪਾ ਕੇ ਦੇਖੋ। ਹਰ ਵਾਰੀ ਤੁਸੀਂ ਇਤਿਹਾਸ ਬਦਲਿਆ, ਆਮ ਆਦਮੀ ਪਾਰਟੀ ਦਾ ਵੀ ਇਤਿਹਾਸ ਬਦਲਿਆ।
ਭਾਬੀ ਰਣਜੀਤ ਕੌਰ ਦਾ ਨਾਮ ਭੁੱਲ ਗਏ, ਉਹ ਇਲੈਕਸ਼ਨ ਨਹੀਂ ਲੜ ਰਹੇ?
ਨਹੀਂ, ਉਹਨਾਂ ਨੂੰ ਐਕਚੁਅਲੀ ਧਮਕੀਆਂ ਬਹੁਤ ਆ ਰਹੀਆਂ, ਕਰੈਕਟ ਆ ਰਹੇ, ਧਮਕੀਆਂ ਆ ਰਹੀਆਂ, ਅਤੇ ਉਸ ਕਰਕੇ ਉਹ ਡਰ ਗਏ।
ਕਿਸ ਤਰੀਕੇ ਦੀਆਂ ਧਮਕੀਆਂ ਆ ਰਹੀਆਂ ਉਹਨਾਂ ਨੂੰ?
ਮੈਨੂੰ ਨਹੀਂ ਪਤਾ, ਉਹਨਾਂ ਨੇ ਮੈਨੂੰ ਕਹਿ ਤਾ ਜੀ ਆਪਾਂ ਨਹੀਂ ਲੜ ਸਕਦੇ, ਸਾਨੂੰ ਧਮਕੀਆਂ ਆ ਰਹੀਆਂ ਅਤੇ ਆਪਾਂ ਵੀ ਆਪਾਂ ਕਹਿੰਦੇ ਵੀ ਤੁਹਾਡੀ ਇਹ ਕਰ ਦਾਂਗੇ, ਤੁਹਾਡਾ ਉਹ ਕਰ ਦਾਂਗੇ। ਮੈਂ ਕਿਹਾ ਵੀ ਚਲੋ ਠੀਕ ਹੈ ਜੀ। ਅਤੇ ਮੈਂ ਤਾਂ ਵਾਰਾਣਸੀ, ਜਲੰਧਰ, ਅੰਮ੍ਰਿਤਸਰ ਤਿੰਨ ਸੀਟਾਂ ਤੋਂ ਫਾਰਮ ਭਰੇ ਆਪਾਂ। ਅਤੇ ਜੇ ਜਨਤਾ ਦੀ ਰਹਿਮਦਿਲੀ ਹੋਏਗੀ, ਜਨਤਾ ਚਾਹੁੰਦੀ ਹੋਏਗੀ ਬਦਲਾਵ, ਕਿਉਂਕਿ ਆਹੀ ਮੌਕਾ ਵਾ। ਇਸ ਤੋਂ ਬਾਅਦ ਲੋਕਾਂ ਨੇ ਐਸੇ ਗੁਲਾਮ ਹੋ ਜਾਣਾ ਵਾ ਨਾ ਕਿ ਕਿਸੇ ਨੇ ਸਿਰ ਚੱਕਣ ਜੋਗਾ ਨਹੀਂ ਰਹਿਣਾ। ਅਗਰ ਕੋਈ ਜੇ ਤੁਸੀਂ ਵੋਟ ਕਿਸੇ ਨੂੰ ਨਾ ਪਾਣੀ, ਆਜ਼ਾਦਾਂ ਨੂੰ ਵੋਟ ਪਾਓ, ਕਿਉਂਕਿ ਕਾਫੀ ਲੋਕ ਮੇਰੇ ਵੀਰ ਆਜ਼ਾਦ ਖੜ੍ਹੇ, ਮੇਰੀ ਫੋਟੋਆਂ ਲਾ ਕੇ ਉਹਨਾਂ ਨੇ ਕਿਹਾ ਭਾਜੀ ਆਪਾਂ ਆਜ਼ਾਦ ਖੜ੍ਹੇ, ਤੁਹਾਡੀ ਫੋਟੋ ਲਾ ਕੇ ਸਾਡੀ ਸਪੋਰਟ ਕਰ ਰਹੇ ਨੀਟੂ ਸ਼ਟਰਾਂ। ਮੈਂ ਉਹਨਾਂ ਦੇ ਪ੍ਰਚਾਰ 'ਚ ਵੀ ਜਾਊਂਗਾ। ਮੈਂ ਉਹਨਾਂ ਦੇ ਪ੍ਰਚਾਰ 'ਚ ਕਿਉਂ ਜਾਊਂਗਾ? ਕਿਉਂਕਿ ਉਹ ਦੇਸ਼ ਵਾਸਤੇ ਲੜ ਰਹੇ, ਇਤਿਹਾਸ ਵਾਸਤੇ ਲੜ ਰਹੇ, ਜੋ ਸਾਡਾ ਮੇਨ ਕਰੈਕਟਰ ਹੈ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੀਗਾ। ਔਰ ਅੱਜ ਹਰ ਕੋਈ ਇਨਸਾਨ ਦਾ ਅੱਜ ਗੱਲ ਕਰੀਏ, ਸਰਕਾਰੀ ਪੈਨਸ਼ਨਾਂ ਇਹਨਾਂ ਨੇ ਬੰਦ ਕਰਤੀਆਂ। ਸਰਕਾਰ ਪੈਨਸ਼ਨਾਂ ਕਿਉਂ ਬੰਦ ਕਰਦੀ ਸਰਕਾਰੀ ਬੰਦੇ ਦਾ? ਉਹ 40 ਸਾਲ, 30 ਸਾਲ ਨੌਕਰੀ ਕਰਦਾ ਵਿਚਾਰਾ। ਜੇ ਗੱਲ ਕਰੀਏ ਫੌਜੀਆਂ ਦੀ ਨੌਕਰੀ, ਉਹ ਇਹਨਾਂ ਨੇ ਬੰਦ ਕਰਤੀ। ਕੋਈ ਪੰਜਾਬ ਵਿੱਚ 2019 ਤੋਂ ਲੈ ਕੇ 2024 ਦੇ ਵਿੱਚ ਤੱਕ ਕੱਪੜੇ ਦਾ ਕਾਰੋਬਾਰ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਇਹ ਇੰਨਾ ਘਾਟੇ 'ਤੇ ਗਿਆ ਕਿ ਬੇੜਾ ਗਰਕ ਹੋ ਗਿਆ। ਮੈਂ ਅੱਜ ਕਹਿੰਦਾ ਕਿ ਮੈਂ ਮੋਦੀ ਸਰਕਾਰ ਨੂੰ ਵੋਟ ਪਾਉਣ ਨੂੰ ਤਿਆਰ ਹਾਂ, ਪਰ ਉਹ ਪੰਜਾਬ 'ਚ, ਪੂਰੇ ਭਾਰਤ ਦੇਸ਼ 'ਚ, ਸਾਡੇ ਪੰਜਾਬ 'ਚ, ਸਾਡੇ ਭਾਰਤ ਇੰਡੀਆ ਦੇ ਵਿੱਚ, ਸਾਡੇ ਭਾਰਤ ਦੇਸ਼ ਵਿੱਚ, ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ GST ਨਹੀਂ ਹੋਣੀ ਚਾਹੀਦੀ। ਅੱਜ ਜਿਹੜਾ ਟੂਲ ਟੈਕਸ ਆ ਸਾਰੇ ਚੱਕ ਦਿਓ, ਮੈਂ ਅੱਜ ਵੋਟ ਪਾ ਦੂੰਗਾ ਮੋਦੀ ਸਰਕਾਰ ਨੂੰ। ਅੱਜ ਜਿੰਨੇ ਟੂਲ ਟੈਕਸ ਆ ਸਾਰੇ ਚੱਕ ਦਿਓ। ਜੇ ਸਾਰਿਆਂ ਦੀ ਪਰਚੀ ਹੋਵੇ ਸਿਰਫ 50 ਰੁਪਏ ਹੋਵੇ, ਕਿਸੇ ਦੀ 100, ਕਿਸੇ ਦੀ 200 ਨਾ ਹੋਵੇ। ਬੰਦਾ ਗੱਡੀ ਲੈਣ ਦਾ ਭਾਵੇਂ ਕਿਰਾਏ 'ਤੇ, ਸਾਡੇ ਵਰਗਾ ਅੱਜ ਕਿਰਾਏ 'ਤੇ ਲੈਂਦਾ, ਉਹਨੂੰ ਟੂਲ ਟੈਕਸ ਹੀ ਮਾਰ ਜਾਂਦੇ ਆ। ਜੇ ਗੱਲ ਕਰੀਏ ਇੱਟਾਂ ਖੱਡਿਆਂ ਦੀ, ਇਹਨਾਂ ਨੇ 3 ਮਹੀਨੇ ਦੇ ਰਿੰਕੂ ਭਾਜੀ ਬਣ ਕੇ ਰਹੇ, ਇਹਨਾਂ ਨੇ ਵੀ ਕੁਛ ਨਹੀਂ ਕੀਤਾ। ਸਿਰਫ ਅਤੇ ਸਿਰਫ ਇਹਨਾਂ ਕੋਲ ਗੱਲਾਂ ਹੀ ਆ, ਹੋਰ ਕੁਛ ਨਹੀਂ ਕਰ ਸਕਦੇ। ਕਿਸੇ ਆਮ ਬੰਦੇ ਨੂੰ ਯਾਰ ਤੁਸੀਂ ਲੈ ਕੇ ਆਓ, ਸਾਡੇ ਵਿੱਚ ਖੜ੍ਹਾ ਇੱਕ ਸਾਈਕਲਾਂ ਵਾਲਾ, ਉਹ ਜੇ ਗੱਲ ਕਰੀਏ ਤਾਇਆ ਟੱਲੀ ਰਾਮ, ਕਮੇਡੀਅਨ ਕਲਾਕਾਰ, ਉਹ ਲੜ ਰਿਹਾ, ਹੁਸ਼ਿਆਰਪੁਰ ਤੋਂ ਲੜ ਰਿਹਾ ਹੈ। ਸਾਡੇ ਵਿੱਚ ਬੰਦੇ ਉਹ ਲੜ ਰਹੇ ਜਿਹੜਾ ਜ਼ਮੀਨੀ ਪੱਧਰ ਸਾਈਕਲਾਂ ਵਾਲਾ ਬੰਦਾ ਵਾ, ਕੋਈ ਰੇਹੜੀ ਵਾਲਾ ਬੰਦਾ ਵਾ, ਇੱਕ ਮੁੰਡਾ ਹੈਗਾ ਜਿਹੜਾ ਚਾਹ ਦੀ ਰੇਹੜੀ ਲਾਉਂਦਾ ਉਹ ਆ। ਯਾਨੀ ਕਿ ਸਾਡੇ ਵਿੱਚ ਬੰਦੇ ਉਹ ਆ ਕਿ ਜਿਹੜੇ ਬਿਲਕੁਲ ਜ਼ਮੀਨੀ ਪੱਧਰ ਜੁੜੇ, ਜਿਹੜੇ ਕਿ ਲੋਕਾਂ ਦੇ ਕੰਮ ਕਰਾਉਣਗੇ।
ਨੀਟੂ ਭਾਜੀ, ਤੁਸੀਂ ਸਾਰੇ ਦਿੱਗਜ ਨੇਤਾ ਦੇ ਕੰਮ ਗਿਣਾ ਦਿੱਤੇ, ਤੁਸੀਂ ਕਿਹਾ ਕਿ ਉਹਨਾਂ ਨੇ ਕੰਮ ਜਿਹੜੇ ਕਹੇ ਸੀ, ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਹੁਣ ਨੀਟੂ ਤਾਂ ਨਹੀਂ ਮੁੱਕਰ ਜਾਵੇਗਾ? ਨੀਟੂ ਕਹਿ ਰਿਹਾ ਕਿ ਮੈਂ 2 ਦਿਨਾਂ ਦੇ ਵਿੱਚ ਰਿਜ਼ਲਟ ਦਿਖਾ ਸਕਦਾ ਲੋਕਾਂ ਨੂੰ, ਪਰ ਇਹ ਨਾ ਹੋਵੇ ਕਿ ਨੀਟੂ ਵੀ ਵਾਅਦੇ ਕਰੇ, ਬਾਅਦ ਦੇ ਵਿੱਚ ਲੋਕ ਦੇਖਦੇ ਰਹਿ ਜਾਣ, ਨੀਟੂ ਕੰਮ ਤੋਂ ਮੁੱਕਰ ਜਾਏ।
ਮੈਂ ਕਹਿੰਦਾ, ਮੈਂ ਦੇਖੋ, ਮੈਂ ਮਾਤਾ ਚਿੰਤਪੁਰਨੀ ਦਰਬਾਰ 'ਚ ਮੱਥਾ ਟੇਕਿਆ। ਮੈਂ ਕਹਿੰਦਾ ਇੱਧਰੋਂ ਤੁਸੀਂ ਵੋਟਾਂ ਪਾ ਕੇ ਮੈਨੂੰ ਇੱਕ ਦਿਨ, ਮੈਂ ਜਿੱਦਾਂ ਮੈਂ ਜਿੱਤ ਹੋ ਗਈ ਮੇਰੀ, ਮੈਂ ਦੂਜੇ ਦਿਨ ਰਿਜ਼ਲਟ ਦਿਖਾ ਦਿੰਦਾ ਕਿ ਆਹ ਦੇਖ ਲਓ ਸ਼ੀਸ਼ਾ ਤੁਹਾਡੇ ਸਾਹਮਣੇ ਆ, ਇੱਕ ਆਹ ਸ਼ੀਸ਼ਾ ਵਾ, ਇੱਕ ਆਹ ਸ਼ੀਸ਼ਾ ਵਾ। ਹੁਣ ਆਹ ਦੋਨਾਂ ਸ਼ੀਸ਼ਿਆਂ ਦੇ ਵਿੱਚ ਤੁਸੀਂ ਦੇਖ ਲਓ ਵੀ ਕਿਹਦੇ ਵਿੱਚ ਮੂੰਹ ਦੇਖਣਾ ਵਾ। ਇਹ ਜਨਤਾ ਦੇ ਉੱਤੇ ਆ। ਜੇ ਨਹੀਂ ਵੋਟ ਪਾਉਣਗੇ ਨਾ ਤੇ ਪਾ ਦਿਓ ਫਿਰ ਜਿਹੜੇ ਬੰਦੇ ਗੱਦਾਰ ਵਾ, ਕੋਈ ਪਾਰਟੀ 'ਚੋਂ ਉੱਧਰ ਦੌੜ ਕੇ ਆਇਆ, ਕੋਈ ਉੱਧਰ ਦੌੜ ਕੇ ਆਇਆ, ਕੁਰਸੀਆਂ ਵਾਸਤੇ, ਪੈਸਿਆਂ ਵਾਸਤੇ ਇਹਨਾਂ ਨੇ ਜਾਨ ਲੈਣੀ, ਜਾਨ ਦੇਣੀ ਬੰਦੇ ਦੀ, ਕੋਈ ਇਹਨਾਂ ਵਾਸਤੇ ਮਾਇਨਾ ਰਖਾਉਂਦਾ। ਇਹ ਬੰਦੇ ਉਹ ਬੰਦੇ ਆ ਕਿ ਜਿਨ੍ਹਾਂ ਨੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ 'ਤੇ ਚੱਲਣਾ ਤੇ ਕੀ ਸੀਗਾ, ਇਹਨਾਂ ਨੇ ਤਾਂ ਆਪਣੇ ਹੀ ਸੰਵਿਧਾਨ ਵੱਖਰੇ ਬਣਾਉਣ ਨੂੰ ਬੈਠੇ ਆ। ਜੇ ਸਾਡੀ ਤਾਕਤ ਨਾ ਹੋਵੇ, ਸਾਡੇ ਐਸੀ ਸਮਾਜ ਭਾਈਚਾਰਾ ਨਾ ਖੜਾ ਹੋਵੇ, ਇਹ ਤੇ ਦੂਜੇ ਦਿਨ ਸੰਵਿਧਾਨ ਬਦਲ ਦੇਣ। ਇਹਨਾਂ ਦਾ ਵੱਸ ਹੀ ਨਹੀਂ ਚੱਲਦਾ। ਇੱਕ ਮੰਤਰੀ ਟੁੱਟਾ ਜਿਹਾ ਨਾਲ ਉੱਠ ਕੇ ਮੰਤਰੀ ਕਹਿੰਦਾ ਵਾ ਕਿ ਅਸੀਂ ਸੰਵਿਧਾਨ ਦੇ ਰਕਸ਼ਾ ਨੂੰ ਨਹੀਂ ਮੰਨਦੇ। ਉਹ ਮੈਂ ਉਹਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਮੇਰੇ ਨਾਲ ਗੱਲ ਤੇ ਕਰ, ਤੇਰਾ ਸਲਾਹਕਾਰ ਕੌਣ ਆ ਜਿਹੜਾ ਤੈਨੂੰ ਇੰਨੀ ਗੱਲ ਕਹਿੰਦਾ ਸਪੀਚ ਦੇਣ ਨੂੰ ਕਿ ਸਾਡੇ ਜਿਹੜੇ ਸ਼ਡਿਊਲ ਕਾਸਟ ਐਸੀ ਸਮਾਜ ਭਾਈਚਾਰੇ, ਸਾਨੂੰ ਥੁੱਕਣ ਦੀ ਇਜਾਜ਼ਤ ਨਹੀਂ ਸੀ, ਸਾਨੂੰ ਖੂਹ 'ਚ ਪਾਣੀ ਭਰਨ ਦੀ ਇਜਾਜ਼ਤ ਨਹੀਂ, ਸਾਨੂੰ ਘੋੜੀ ਚੜ੍ਹਨ ਦੀ ਇਜਾਜ਼ਤ ਨਹੀਂ ਸੀ। ਅੱਜ ਵੀ ਜੇ ਗੱਲ ਕਰੀਏ ਯੂਪੀ ਬਿਹਾਰ ਵੱਲ ਜਾਓ ਤਾਂ ਅੱਜ ਵੀ ਉਹੀ ਦੌਰ ਚੱਲਦੇ ਪਏ ਕਿ ਪੰਜਾਬ ਵਿੱਚ ਕਿਸੇ ਵੀ ਬੰਦੇ ਦੀ ਇੰਨਾ ਦਮ ਨਹੀਂ ਕਿ ਐਸੀ ਸਮਾਜ ਭਾਈਚਾਰੇ ਨੂੰ ਕੋਈ ਟਾਰਗੇਟ ਕਰ ਸਕੇ। ਉਹ ਜੇ ਟਾਰਗੇਟ ਕਰਦਾ ਤੇ ਜੁੱਤੀਆਂ ਉਹਦੇ ਵਾਸਤੇ ਤਿਆਰ ਹੈ। ਠੀਕ ਹੈ ਜੀ, ਕੋਈ ਵੀ ਸਰਕਾਰੀ ਬੰਦਾ ਹਰ ਇੱਕ ਘਰ ਨੂੰ ਨੌਕਰੀ ਕਿਹਾ ਸੀ ਕੈਪਟਨ ਨੇ ਗੁਟਕਾ ਸਾਹਿਬ ਫੜ ਕੇ। ਅੱਜ ਉਹ ਕੈਪਟਨ ਸਾਹਿਬ ਕਿੱਥੇ ਹੈ? ਉਹ ਜਿਹੜਾ ਸਨੀ ਦਿਓਲ ਗੁਰਦਾਸਪੁਰ ਦੇ ਵਿੱਚ ਗੁਆਚ ਗਿਆ, ਉਹਦੀ ਗੁਆਚਿਆ ਸੂਚਨਾ ਰੋਜ਼ ਖਬਰ ਲੱਗਦੀ ਆ। ਉਹ ਕਹਿੰਦਾ ਸੀ 2.5 ਕਿਲੋ ਕੁ ਹੱਥ, ਤੇ ਮੇਰਾ ਖਿਆਲ ਆ ਗੁਰਦਾਸਪੁਰ ਨੇ ਇੱਕ ਵਾਰੀ ਉਂਗਲ ਖੜੀ ਕੀਤੀ, ਉਹ ਦੁਬਾਰਾ ਗੁਰਦਾਸਪੁਰੇ ਵੜਿਆ ਨਹੀਂਗਾ।
ਨੀਟੂ ਤਾਂ ਨਹੀਂ ਗਵਾਚ ਜਾਏਗਾ ਜੇ ਜਿੱਤ ਜਾਂਦਾ ਨੀਟੂ?
ਨਹੀਂ ਨਹੀਂ, ਨੀਟੂ ਕੋ ਗਵਾਚ, ਨੀਟੂ ਦੂਜੇ ਦਿਨ ਹੀ ਰਿਜ਼ਲਟ ਦੇ ਦੇਗਾ। ਲੋਕਾਂ ਨੇ ਕਹਿਣਾ ਵੀ ਆਹ ਠੀਕ ਆ ਯਾਰ, ਬੰਦਾ ਸਹੀ ਆ, ਅੱਗੇ ਤੋਂ ਵੋਟ ਹੀ ਇਹਨੂੰ ਪਾਣੀ। ਅੱਗੇ ਤੋਂ ਮੈਂ ਕੋਈ ਮੰਤਰੀ ਨਹੀਂ ਬਣਨ ਦੇਣਾ, ਸਿੱਧੀ ਸਾਫ਼ ਜੀ ਗੱਲ ਆ, ਕੋਈ ਮੰਤਰੀ ਨਹੀਂ ਬਣਨ ਦੂੰਗਾ ਮੈਂ। ਇੱਕ ਵਾਰੀ ਮੈਨੂੰ ਮੌਕਾ ਮਿਲ ਗਿਆ ਨਾ। ਤੇ PM ਸਾਹਿਬ ਸਾਡੇ ਕਹਿੰਦੇ ਇਸ ਬਾਰ, ਉਹ ਕਹਿੰਦੇ ਨੀਟੂ ਸ਼ਟਰਾਂ 4 ਘੰਟੇ ਵਾਸਤੇ ਨਾ ਬਣਾਈ, ਇਹਨੇ ਉਤਰਨਾ ਨਹੀਂ ਕੁਰਸੀ ਤੇ। ਉਹ ਫਿਰ ਕਹਿੰਦੇ ਇਸ ਬਾਰ, ਉਹ ਕਹਿੰਦੇ ਨਾ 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 ਨਾ, ਨੀਟੂ ਸ਼ਟਰਾਂ ਵਾਲਾ ਅਗਰ ਬੈਠ ਗਿਆ ਸੀਟ ਤੇ ਪ੍ਰਧਾਨ ਮੰਤਰੀ ਦੀ, ਇਹਨੇ ਉੱਠਣਾ ਨਹੀਂ। ਮੇਰਾ ਸੁਪਨਾ ਕਿ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾਓ ਤੇ ਮੈਂ ਇੰਡੀਆ ਅਮੀਰ ਕਰ ਸਕਦਾ।
ਅੱਛਾ, ਅਮੀਰ ਕਰੋਗੇ ਕਿੱਦਾਂ? ਤੁਸੀਂ ਬਾਰ-ਬਾਰ ਦਾਅਵਾ ਕਰਦੇ ਹੋ।
ਮੈਂ ਤਰੀਕਾ ਨਹੀਂ ਦੱਸਣਾ, ਇਹ ਤਰੀਕਾ ਨਹੀਂ ਦੱਸਣਾ, ਇਹ ਤਰੀਕਾ ਨਹੀਂ ਦੱਸਣਾ।
ਅੱਛਾ, ਬੈਠ ਕੇ ਹੀ ਕਰੋਗੇ ਫਿਰ?
ਬੈਠ ਕੇ ਜੋ ਕੁਰਸੀ ਮੇਰੀ ਪਾਵਰ ਹੋਏਗੀ, ਕਿਉਂਕਿ ਜਦ ਜਦ ਬੰਦਾ ਪਾਵਰ 'ਚ ਨਹੀਂ ਹੁੰਦਾ ਫਿਰ ਉਸ ਟਾਈਮ ਕੁਛ ਨਹੀਂ ਹੁੰਦਾ। ਉਹ ਸਿੱਧੂ ਮੂਸੇਵਾਲਾ ਗਾਣਾ ਸੁਣਿਆ, ਪਾਵਰ 'ਚ ਰਹਿੰਦਾ ਸਰਕਾਰਾਂ ਵਾਂਗੂ ਨੀ ਮੁੰਡਾ ਪਾਵਰ 'ਚ, ਪਾਵਰ ਦੇ ਵਿੱਚ ਉਹ ਸਿੱਧੂ ਮੂਸੇਵਾਲਾ ਸਹੀ ਗੱਲ ਕੀਤੀ ਸੀ ਕਿ ਜੇ ਪਾਵਰ 'ਚ ਨਹੀਂ ਰਹਿੰਦਾ ਮੁੰਡਾ ਸਰਕਾਰਾਂ ਵਿੱਚ ਨਹੀਂ, ਤੇ ਫਿਰ ਜੇ ਸਰਕਾਰ ਵਿੱਚ ਜਾਣਾ ਪਾਵਰ ਤੇ ਕਰਨੀ ਪੈਣੀ ਹੈ। ਮੈਨੂੰ ਤੇ ਸਮਝ ਨਹੀਂ ਆਉਂਦਾ ਜਿਹੜੇ ਨਹੀਂ ਲੜਦੇ ਇਲੈਕਸ਼ਨ ਉਹ ਬੰਦੇ ਕੀ ਕਰੂਗੇ। ਉਹ ਜੇ ਅਸੀਂ ਆਪ ਦੇਖੋ ਹਜ਼ਾਰਾਂ ਕਰੋੜਾਂ ਰੁਪਈਆ ਅਸੀਂ ਰਾਸ਼ਨ ਖਾ ਲੈਂਦੇ ਹਾਂ, ਆਪਣੇ ਵਿਆਹ ਸ਼ਾਦੀਆਂ ਲਾਉਂਦੇ ਹਾਂ, ਜਨਮ ਦਿਨ 'ਤੇ ਲੱਖ ਰੁਪਇਆ ਖਰਚ ਕਰਦੇ, 50,000, 1 ਲੱਖ ਰੁਪਏ, 50,000 ਰੁਪਏ ਆਪਣੇ ਇਲੈਕਸ਼ਨ 'ਤੇ ਵੀ ਖਰਚ ਕਰੋ। ਹਰ ਇੱਕ ਦੇਸ਼ ਵਾਸੀ ਨੂੰ ਮੈਂ ਕਹਿਣਾ ਚਾਹੁੰਦਾ, ਖਬਰ ਲਵਾਉਣ ਤੋਂ ਰੋਕਿਆ ਜਾ ਰਿਹਾ ਮੀਡੀਆ ਨੂੰ। ਮੈਨੂੰ ਪਤਾ ਇਹ ਮਾਤਾ ਚਿੰਤਪੁਰਨੀ ਜਿਹੜੇ ਰੋਕਦੇ ਨਾ ਖਬਰ ਆ ਲੀਡਰ, ਉਹਨਾਂ ਦੇ ਐਕਸੀਡੈਂਟ ਹੀ ਹੋਣੇ ਆ, ਬਾਅਦ 'ਚੋਂ ਖਬਰ ਆਉਂਦੀ ਹੁੰਦੀ ਆ ਉਹ ਫਲਾਣਾ ਲੀਡਰ ਗਿਆ ਤੇ ਬਾਅਦ 'ਚੋਂ ਵਾਪਸ ਨਹੀਂ ਆਇਆ। ਇੱਦਾਂ ਹੁੰਦਾ ਹੁੰਦਾ ਕਿ ਚਲੋ ਰੱਬ ਇਹਨਾਂ 'ਤੇ ਸਭ 'ਤੇ ਰਹਿਮ ਕਰੇ, ਪਰ ਇਹਨਾਂ 'ਤੇ ਰਹਿਮ ਕਰੇਗਾ ਨਹੀਂ, ਕਿਉਂਕਿ ਇਹ ਗਰੀਬਾਂ 'ਤੇ ਰਹਿਮ ਨਹੀਂ ਕਰਦੇ ਤੇ ਰੱਬ ਇਹਨਾਂ 'ਤੇ ਵੀ ਨਹੀਂ ਰਹਿਮ ਕਰੇਗਾ।
ਨੀਟੂ ਜੀ, ਤੁਸੀਂ ਪ੍ਰਚਾਰ ਕਿਵੇਂ ਕਰੋਗੇ? ਕਿਉਂਕਿ ਤੁਹਾਡੇ ਸਾਹਮਣੇ ਦਿੱਗਜ ਨੇਤਾ ਨੇ, ਚਰਨਜੀਤ ਚੰਨੀ ਨੇ ਜੋ ਕਿ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਹੈ, ਸੁਸ਼ੀਲ ਰਿੰਕੂ ਜੋ ਕਿ ਇੱਕ MP ਨੇ, ਬਾਕੀ ਪਵਨ ਟੀਨੂ ਹੈ, ਇਹਨਾਂ ਸਾਰਿਆਂ ਦਾ ਮੁਕਾਬਲਾ ਕਿਵੇਂ ਕਰੇਗਾ ਨੀਟੂ, ਕਿਵੇਂ ਕਰੇਗਾ ਫਿਰ?
ਅੱਜ ਹੁਣ ਪਵਨ ਟੀਨੂ ਨੇ ਵੀ ਕਿਆ ਖੇਡ ਰਚਾਈ ਹੈ, ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਆ ਗਿਆ ਹੈ। ਇਹ ਪਵਨ ਕੁਮਾਰ ਟੀਨੂ ਕੋਈ ਬੰਦਾ ਵਾ? ਇਹਨੂੰ ਮੈਂ ਦਿਖਦਾ ਨਹੀਂ ਬੰਦਾ। ਉਹ ਬੰਦਾ ਕਾਹਦਾ ਜਿਹੜਾ ਇੱਕ ਪਾਰਟੀ ਨੂੰ ਛੱਡ ਗਿਆ? ਔਰ ਮੈਨੂੰ ਲੋਕੀ ਕਹਿੰਦੇ ਤੂੰ ਸ਼ਕਤੀਮਾਨ ਦੀ ਵਰਦੀ ਪਾ ਕੇ, ਤੂੰ ਇਹ ਪਾ ਕੇ ਘੁੰਮਦਾ, ਇਹ ਉਹ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪਾਰਟੀ ਦੇ ਪਟਕੇ ਗਲੇ 'ਚ ਪਾ ਕੇ, BA BA ਕਰਕੇ, ਹੱਥ 'ਚ ਝੰਡੇ ਲੈ ਕੇ, ਉਹ ਤੁਸੀਂ ਕਿਹੜਾ ਰਣ ਜਿੱਤਣ ਚੱਲੇ ਹੋ? ਤੁਸੀਂ ਕੁਛ ਨਹੀਂ ਕਰ ਸਕਦੇ। ਸਾਡੇ ਦੇਸ਼ ਦਾ ਨਾਰਾ ਜੈ ਜਵਾਨ ਜੈ ਕਿਸਾਨ ਹੈ, ਤੇ ਇਹ ਲੋਕ ਪਾਰਟੀਆਂ ਦੇ ਪਟੇ ਪਾ ਕੇ, ਐਨਕਾਂ ਜਿਹੀਆਂ ਲਾ ਕੇ ਸੋਹਣੇ ਸੋਹਣੇ ਕੱਪੜੇ ਪਾ ਕੇ, ਸੋਨੇ ਦੀਆਂ ਚੈਨੀਆਂ, ਸੋਨੇ ਦੀਆਂ ਮੁੰਦਰੀਆਂ ਪਾ ਕੇ ਆਹ ਕੀ ਕਰਦੇ ਪਏ ਹੋ? ਰੱਬ ਨੇ ਤੁਹਾਨੂੰ ਇਸ ਕਰਕੇ ਭੇਜਿਆ, ਤੁਹਾਨੂੰ ਇਨਸਾਫ ਦਿਵਾਉਣ ਵਾਸਤੇ ਲੋਕਾਂ ਨੇ ਭੇਜਿਆ ਕਿ ਨਾ ਕਿ ਤੁਸੀਂ ਇਨਸਾਫ ਦੀ ਆਵਾਜ਼ ਦੱਬਣ ਵਾਸਤੇ। ਮੋਦੀ ਸਾਹਿਬ ਚਾਹੁੰਦੇ 400 ਕਹਿੰਦੇ ਸੀਟ, ਇਹਨਾਂ ਨੇ 545 ਸੀਟਾਂ ਲੈ ਲੈਣੀਆਂ ਸੀਗੀਆਂ, ਪਰ ਇਹਨਾਂ ਨੂੰ ਪਤਾ ਨਹੀਂ ਲੱਗਾ। ਇਹਨਾਂ ਨੇ ਬਸ ਇੱਕੋ ਹੀ ਨਾਅਰਾ ਲਾਇਆ, ਮੋਦੀ ਮੋਦੀ ਮੋਦੀ, ਬਸ ਇੱਕੋ ਹੀ ਨਾਅਰਾ ਲਾਇਆ, ਹੋਰ ਕੋਈ ਨਾਅਰਾ ਨਹੀਂ ਲੱਗਾ ਇਹਨਾਂ ਕੋਲ।
ਕੀ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ ਫਿਰ?
ਇਹਨਾਂ ਨੂੰ ਚਾਹੀਦਾ ਸੀ ਮਹਿੰਗਾਈ ਘਟਾਉਣੀ ਚਾਹੀਦੀ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਹਰ ਸਾਲ 2 ਲੱਖ ਨੌਕਰੀ, 2 ਲੱਖ ਨੌਕਰੀ ਦਿੰਦੇ ਘਰਾਂ ਨੂੰ, ਹਰ ਘਰ ਦੇ ਵਿੱਚ ਪੜ੍ਹੇ ਲਿਖੇ ਬੰਦੇ ਆ। ਸਾਡੇ ਵਰਗਿਆਂ ਨੂੰ ਨੌਕਰੀ ਮਿਲੀ ਨਹੀਂ, ਕਿੰਨੇ ਵਾਰੀ ਤਾਂ ਆਪਾਂ ਅਜ਼ਮਾ ਬੈਠੇ। ਮੋਦੀ ਸਰਕਾਰ ਨੂੰ ਇੱਕ ਸਾਡੇ ਵਾਰੀ ਕੋਈ ਦੇਖਿਆ ਨਹੀਂ, ਸਾਡੇ ਵਾਰੀ ਇੱਕ ਵਾਰੀ ਨਹੀਂ ਦੇਖਿਆ, ਤੇ ਸਾਨੂੰ ਗੁੱਸਾ ਇਸ ਚੀਜ਼ ਦਾ। ਸਾਡਾ ਨੀਲਾ ਕਾਰਡ ਬੰਦ ਕਰਾ ਦਿੱਤਾ ਕਿਸੇ ਮੰਤਰੀ ਨੇ, ਸਾਨੂੰ ਇਸ ਗੱਲ ਦਾ ਵੀ ਗੁੱਸਾ।
ਅੱਛਾ ਨੀਟੂ ਜੀ, ਹੁਣ ਵਾਰਾਣਸੀ ਕਦੋਂ ਜਾ ਰਹੇ ਹੋ? ਵਾਰਾਣਸੀ ਵੀ ਤੁਸੀਂ ਫਾਰਮ ਭਰਨਾ ਹੈ ਪੀਐਮ ਦੇ ਖਿਲਾਫ ਹੈ।
ਵਾਰਾਣਸੀ ਭਰ ਦੇਣਾ ਫਾਰਮ, ਇੱਕ ਦੋ ਦਿਨਾਂ ਦੇ ਵਿੱਚ ਕੰਮ ਹੋ ਜਾਣਾ ਵਾਰਾਣਸੀ ਵੀ। ਹਾਂਜੀ, ਸਾਰੇ ਪਾਸੇ ਭਰ ਦਿੱਤੇ ਫਾਰਮ, 13 ਦੇ 13 ਕੈਂਡੀਡੇਟ ਪੰਜਾਬ ਦੇ ਵਿੱਚ ਖੜ੍ਹੇ ਕੀਤੇ, ਜਿੱਤਣਗੇ ਸਾਡੇ ਕੈਂਡੀਡੇਟ। ਔਰ ਜੇ ਇੱਧਰ ਵੱਡੇ ਵੱਡੇ ਨੇਤਾ ਨਾ, ਅਸੀਂ ਪ੍ਰਚਾਰ ਨਹੀਂ ਕਰਨਾ, ਸਾਡਾ ਪ੍ਰਚਾਰ ਲੋਕ ਹੀ ਕਰ ਦਿੰਦੇ ਆ। ਜਿੱਥੇ ਆਪਾਂ ਖੜ੍ਹ ਗਏ ਉੱਥੇ ਪ੍ਰਚਾਰ ਸ਼ੁਰੂ ਹੋਣਾ ਅਤੇ ਉੱਥੇ ਖਤਮ ਹੋਣਾ ਵਾ। ਅਤੇ ਜਨਤਾ ਕੇ ਬਹੁਤ ਪਿਆਰ ਸਦਕੇ, ਪਿਆਰ ਪਿਆਰ ਵਾਲੇ ਬੰਦੇ ਆ। ਆਪਾਂ ਖੜ੍ਹੇ ਹੋਈਏ, ਲੋਕੀ ਆਪਣੇ ਆਪ ਹੀ ਵੀਡੀਓ ਵੀਡੀਓ ਬਣਾ ਕੇ ਵਾਇਰਲ ਕਰਦੇ। ਸਾਨੂੰ ਕੋਈ ਲੋੜ ਨਹੀਂ ਪੋਸਟਰ ਛਪਾਉਣ ਦੀ, ਸਾਨੂੰ ਰੱਬ ਦੀ ਇੰਨੀ ਕੁ ਮਿਹਰਬਾਨੀ ਆ, ਰੱਬ ਦੀ, ਪਰਮਾਤਮਾ ਦੀ, ਉਸ ਵਾਹਿਗੁਰੂ ਦੀ ਵੀ ਚੜ੍ਹਦੀ ਕਲਾ ਵਿੱਚ ਹੀ ਹੈ ਜੀ।
ਨੀਟੂ, ਇਹ ਨਾ ਹੋਵੇ ਕਿ ਇਸ ਵਾਰ ਵੀ ਪ੍ਰਚਾਰ ਕਰਦੇ ਹੀ ਰਹਿ ਜਾਓ, ਨੋਮੀਨੇਸ਼ਨ ਫਾਈਲ ਕਰਦੇ ਹੀ ਰਹਿ ਜਾਓ, ਕਿਉਂਕਿ ਆਪਾਂ ਬੀਤੇ ਦਿਨਾਂ ਦੇ ਵਿੱਚ ਵੀ ਦੇਖਿਆ ਹੋਇਆ ਕਿ ਪਹਿਲਾਂ ਤੁਸੀਂ ਨੋਮੀਨੇਸ਼ਨ ਫਾਈਲ ਕੀਤੇ, ਰਿਜ਼ਲਟ ਦੇ ਵਿੱਚ ਤੁਹਾਨੂੰ ਹਾਰ ਦੇਖਣੀ ਪਈ, ਦੁਬਾਰਾ ਤੁਸੀਂ ਖੜੇ ਹੁੰਦੇ ਹੋ ਜਿਮਨੀ ਚੋਣਾਂ ਦੇ ਵਿੱਚ, ਉਦੋਂ ਹਾਰ ਵੇਖਣੀ ਪੈਂਦੀ ਹੈ। ਇਸ ਵਾਰ ਵੀ ਕਿਤੇ ਐ ਤਾਂ ਨਹੀਂ ਹੋ ਜਾਏਗਾ?
ਦੇਖੋ, ਮੈਂ ਪਾਰਟੀ ਬਦਲ ਕੇ ਦੂਜੀ ਪਾਰਟੀ ਵੱਲ ਆ ਗਿਆ। ਜੇ ਮੈਂ ਮੰਨ ਕਰੋ ਮੈਂ ਚੋਰ ਹਾਂ, ਅਤੇ ਜਿਹੜਾ ਮੇਰੇ ਨਾਲ ਦਾ ਸਾਥੀ ਉਹ ਵੀ ਚੋਰ ਹੀ ਹੋਊਗਾ। ਅਤੇ ਜੇ ਮੈਂ ਪਾਰਟੀ ਦਲ ਬਦਲੂ ਹੋਇਆ, ਅਤੇ ਜਿਹੜੇ ਮੈਨੂੰ ਵੋਟ ਪਾਉਣਗੇ ਮੈਂ ਵੀ ਉਹ ਵੀ ਦਲ ਬਦਲੂ ਹੀ ਆ। ਇਸ ਟਾਈਮ ਜਿਹੜੇ ਬੰਦੇ ਵੋਟ ਇੱਕ ਦੂਸਰੇ ਨੂੰ ਪਾਉਣਗੇ, ਜਿਹੜੇ ਦਲ ਬਦਲੂ ਬੰਦੇ ਗਏ ਆ, ਤਾਂ ਉਹ ਸਮਝੋ ਦਲ ਬਦਲੂ ਹੀ ਆ ਬੰਦੇ, ਵੋਟਰ ਵੀ ਦਲ ਬਦਲੂ ਹੋਣਗੇ। ਕਿਉਂ ਕਿ ਤੁਸੀਂ ਉਸ ਬੰਦੇ ਨੂੰ ਕਦੀ ਵੋਟ ਨਾ ਪਾਓ ਕਿ ਜਿਹੜਾ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਗਿਆ। ਜਿਹੜਾ ਸਰਕਾਰ ਦਾ ਸੱਕਾ ਨਹੀਂ, ਜਿਹੜਾ ਆਪਣੀ ਪਾਰਟੀ ਦਾ ਸੱਕਾ ਨਹੀਂ, ਜਿਹੜਾ ਆਪਣੇ ਘਰ ਦਾ ਸੱਕਾ ਨਹੀਂ, ਉਹ ਤੁਹਾਡਾ ਕਿੱਥੋਂ ਸੱਕਾ ਹੋ ਸਕਦਾ? ਨਹੀਂ ਸੱਕਾ ਹੋ ਸਕਦਾ। ਇਹ ਤੁਸੀਂ ਵੋਟ ਐਤਕੀ ਬੜੀ ਸੋਚ ਸਮਝ ਕੇ ਪਾਓ। ਇੱਕੋ ਹੀ ਬੰਦਾ ਤੁਹਾਡੇ ਸਾਹਮਣੇ ਖੜ੍ਹਾ ਜਿਹਨੂੰ ਪਾਣੀ ਹੈ। ਜੇ ਇਸ ਕੋਈ ਸਮਝ ਗਿਆ ਠੀਕ ਹੈ, ਨਹੀਂ ਸਮਝਿਆ ਤੇ ਮੈਂ ਉਹਦੇ ਕੋਲ ਮਾਫੀ ਮੰਗਦਾ, ਅਤੇ ਗਲਤੀ ਮਾਫੀ, ਜੇ ਕੋਈ ਉੱਚੀ ਨੀਵੀਂ ਗੱਲ ਕਹਿ ਤੀ ਹੋਵੇਗੀ ਮੈਂ ਉਹਦੇ ਵਾਸਤੇ ਵੀ ਮਾਫੀ ਮੰਗਦਾ। ਪਰ ਮੇਰੇ ਵਾਸਤੇ ਮੈਂ ਦੁੱਖ ਵਾ ਪੰਜਾਬ ਵਾਸਤੇ ਕਿ ਪੰਜਾਬ ਸਾਡਾ ਅੱਜ ਬਹੁਤ ਵਿਛੜ ਰਿਹਾ, ਔਰ ਇਹਨੂੰ ਅੱਗੇ ਲਿਜਾਣ ਵਾਸਤੇ ਮੈਂ ਕੋਈ ਕੋਸ਼ਿਸ਼ ਨਹੀਂ ਛੱਡਦਾ ਪਿਆ। ਮੈਂ ਵੀ, ਮੇਰੇ ਵੀ ਸ਼ਾਇਦ ਕੀ ਪਤਾ ਆਖਰੀ ਇਲੈਕਸ਼ਨ ਹੋਣਾ ਜਾਂ ਮੈਂ ਬਾਹਰ ਚੱਲ ਜਾਵਾਂ, ਕਿਉਂਕਿ ਮੈਂ ਦੇਖਾਂ, ਦੇਖੋ ਮੈਂ ਇਹ ਲੋਕ ਨਹੀਂ ਸਮਝੂਗੇ ਤੇ ਫਿਰ ਨੀਟੂ ਸ਼ਟਰਾਂ ਵਾਲੇ ਕੁਛ ਨਹੀਂ ਕਰ ਸਕਦਾ, ਕਿਉਂਕਿ ਜਦ ਤੱਕ ਜਨਤਾ ਚਾਹਵੇ, ਇੱਕ ਵੋਟ ਜਨਤਾ ਕੋ ਅਧਿਕਾਰ ਹੈ।
ਅੱਛਾ, ਬਣ ਰਿਹਾ ਸਬੱਬ ਫਿਰ ਬਾਹਰ ਜਾਣ ਦਾ?
ਇਹ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਖੂਨ ਦੀ ਚਿੱਠੀ ਲਿਖ ਕੇ ਆਪਣੀ ਇੱਕ ਵੋਟ ਅਧਿਕਾਰ ਲਿਆ ਵਾ, ਔਰ ਇਹ ਸਾਨੂੰ ਸਾਡਾ ਅਧਿਕਾਰ ਖੋਇਆ ਜਾ ਰਿਹਾ ਵਾ। ਅਤੇ ਅੱਜ ਸਾਰੇ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਿ ਸਾਰੇ ਜਾਗੋ, ਕਿਤੇ ਇਹ ਨਾ ਹੋਵੇ ਵੀ ਚੋਰ ਸਾਡੇ ਘਰ ਚੋਰੀ ਕਰਕੇ ਲੈ ਜਾਏ ਤੇ ਅਸੀਂ ਸੁੱਤੇ ਰਹਿ ਜਾਈਏ।
ਅੱਛਾ ਨੀਟੂ ਜੀ, ਐ ਨਾ ਇੱਕ ਪਿੱਛੇ ਜੇ ਗੱਲ ਚੱਲੀ ਸੀਗੀ, ਤੁਹਾਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਪਾਰਟੀ ਪ੍ਰਧਾਨ ਸੁੱਚਾ ਸਿੰਘ ਨੇ। ਹੁਣ ਸੁੱਚਾ ਸਿੰਘ ਤੁਹਾਡੇ ਨਾਲ ਨੋਮੀਨੇਸ਼ਨ ਫਾਈਲ ਕਰਨ ਪਹੁੰਚੇ ਸੀਗੇ, ਇਹ ਕੀ ਕਾਰਨ ਬਣੇ, ਕਿਵੇਂ ਪਾਰਟੀ ਚੋਂ ਕੱਢਿਆ, ਮੁੜ ਪਾਰਟੀ ਦੇ ਵਿੱਚ ਆਏ?
ਇੱਕ ਪਾਰਟੀ ਵਾਲੇ ਬੰਦੇ ਨੇ ਕਹਿ ਦਿੱਤਾ ਕਿ ਮੇਰੇ ਕੋਲ 500 ਰੁਪਇਆ ਫੰਡ ਲਿਆ ਨੀਟੂ ਸ਼ਟਰਾਂ ਵਾਲੇ ਨੇ, ਤੇ ਉਹ ਪਾਰਟੀ ਦਾ ਫੰਡ ਦੇਖੋ ਪੁੱਛੋ, ਮੈਂ 500 ਪਿੱਛੇ ਗੱਦਾਰੀ ਥੋੜ੍ਹੀ ਕਰੂੰਗਾ।
ਲਿਆ ਸੀ?
ਨਹੀਂ, ਮੈਂ ਕੁਛ ਨਹੀਂ ਲਿਆ। ਬਾਅਦ 'ਚ ਕਲੀਅਰ ਹੋ ਗਈ ਗੱਲ ਤੇ ਉਹ ਬੰਦਾ ਕਹਿੰਦਾ ਜੀ ਮੈਂ ਮਜ਼ਾਕ ਕੀਤਾ। ਸਾਡੇ ਨਾਲ ਤੇ ਲੋਕ ਸਾਡੀ ਜ਼ਿੰਦਗੀ ਮਜ਼ਾਕ ਬਣਾ ਕੇ ਰੱਖਤੀ ਲੋਕਾਂ ਨੇ, ਤੇ ਸਾਨੂੰ ਕਿਸੇ ਟਾਈਮ 'ਤੇ ਆਪਣੇ ਰੋਣਾ ਵੀ ਆਉਂਦਾ ਵਾ ਤੇ ਕਿਸੇ ਟਾਈਮ ਸੋਚਦੇ ਸਾਨੂੰ ਕੀ ਬਣਾ ਤਾ। ਚਲੋ ਜੋ ਕੁਛ ਵੀ ਬਣਾ ਤਾ, ਜਨਤਾ ਦਾ ਪਿਆਰ ਵਾ, ਅੱਜ ਇੱਥੇ ਤੱਕ ਪਹੁੰਚੇ ਹਾਂ। ਕਾਫੀ ਲੋਕ ਸਾਨੂੰ ਉਂਗਲੀਆਂ ਕਰਦੇ, ਧਮਕੀਆਂ ਦਿੰਦੇ ਆ, ਤੇ ਇਹ ਲੋਕਾਂ ਦਾ ਪਿਆਰ ਆ ਸਾਨੂੰ ਅੱਗੇ ਤੱਕ ਲੈ ਜਾਣਾ। NRI ਵੀਰਾਂ ਨੇ ਬਹੁਤ ਸਾਥ ਦਿੱਤਾ। ਇੱਕ ਲਾਸਟ ਗਾਣਾ ਕਰੂੰਗਾ। ਬਚ ਕੇ ਰਹੀਂ ਤੂੰ ਦਿੱਲੀਏ ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ, ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ।
ਨੀਟੂ ਜੀ, ਪਹਿਲਾਂ ਤੁਸੀਂ ਫਿਲਮਾਂ ਦੇ ਵਿੱਚ ਵੀ ਆਏ, ਗਾਣੇ ਵੀ ਕੀਤੇ। ਜੇਕਰ MP ਬਣ ਜਾਂਦੇ ਹੋ, ਫਿਰ ਗਾਣੇ ਇਹ ਸਭ ਛੱਡ ਦਿਓਗੇ ਕਿ ਨਾਲ ਨਾਲ ਚੱਲੇਗਾ?
ਦੇਖੋ, ਲੋਕਾਂ ਦੇ ਮਨੋਰੰਜਨ ਵਾਸਤੇ ਮਾੜਾ ਮੋਟਾ ਜੋ ਵੀ ਹੋਊਗਾ ਕਰਨਗੇ, ਅਸੀਂ ਕਰਨ ਤਿਆਰ ਹਾਂ। ਮੈਂ ਇਹ ਨਹੀਂ ਕਹੂੰਗਾ ਕਿ ਮੈਂ ਝੋਟਾ ਚੋ ਲਿਆ, ਮੈਂ ਫਲਾਣਾ ਕਰ ਲਿਆ, ਮੈਂ ਢਿੰਗੜਾ ਕਰ ਲਿਆ, ਮੈਂ ਇੱਦਾਂ ਦੀ ਗੱਲਾਂ ਨਹੀਂ ਕਰੂੰਗਾ। ਮੈਂ ਬੱਕਰੀ ਚੋ ਲਈ, ਮੈਂ ਪੱਠੇ ਵੱਢ ਲਏ, ਮੈਂ ਵੀ ਕਰ ਲੈਣਾ, ਮੈਂ ਉਹ ਵੀ ਕਰ ਲੈਣਾ, ਮੈਂ ਕੁਛ ਨਹੀਂ ਕਰ ਲੈਂਦਾ। ਮੈਂ ਜੋ ਜਨਤਾ ਕਹੇਗੀ ਉਹੀ ਕਰੂੰਗਾ ਜੀ। ਮਿਹਰਬਾਨੀ, ਧੰਨਵਾਦ।
ਠੀਕ ਹੈ। ਤਾਂ ਨੀਟੂ ਸ਼ਟਰਾਂਵਾਲਾ ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਮੁੜ ਤੋਂ ਨੋਮੀਨੇਸ਼ਨ ਫਾਈਲ ਕਰ ਦਿੱਤੀ ਹੈ। ਨੋਮੀਨੇਸ਼ਨ ਫਾਈਲ ਕਰਕੇ ਮੁੜ ਤੋਂ ਚੋਣ ਪ੍ਰਚਾਰ ਦੇ ਵਿੱਚ ਜੁਟਣ ਜਾ ਰਿਹਾ ਹੈ। ਇਹਨਾਂ ਦੇ ਵੱਲੋਂ ਵਾਰਾਣਸੀ ਸੀਟ ਤੋਂ ਵੀ ਖੜਿਆ ਜਾਵੇਗਾ। ਇਸ ਦੇ ਨਾਲ ਹੀ ਇਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੀ ਹੈ। ਇਹਨਾਂ ਦਾ ਕਹਿਣਾ ਕਿ ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਹੈ ਚੋਣ ਪ੍ਰਚਾਰ ਦੇ ਲਈ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਲੈਕਸ਼ਨਸ ਦੇ ਵਿੱਚ ਲੋਕ ਖੜੇ ਹੋ ਰਹੇ ਨੇ। ਦੱਸੇ ਕਿ ਨੀਟੂ ਸ਼ਟਰਾਂਵਾਲਾ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਹੈ। ਹਾਲਾਂਕਿ ਉਹਨਾਂ ਨੂੰ ਹਰ ਇਲੈਕਸ਼ਨ ਦੇ ਵਿੱਚ ਹਾਰ ਮਿਲੀ ਹੈ। ਹਾਰ ਮਿਲਣ ਤੋਂ ਬਾਅਦ ਇਹਨਾਂ ਦੀ ਇੱਕ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਰੋਂਦੇ ਹੋਏ ਨਜ਼ਰ ਆ ਰਹੇ ਸੀਗੇ, ਕਾਫੀ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਇਹ ਕਾਫੀ ਫੇਮਸ ਹੋ ਜਾਂਦੇ ਨੇ। ਫੇਮਸ ਹੋਣ ਤੋਂ ਬਾਅਦ ਇਹਨਾਂ ਤੋਂ ਵੱਲੋਂ ਬਾਰ-ਬਾਰ ਇਲੈਕਸ਼ਨ ਲੜੇ ਗਏ। ਹਾਲਾਂਕਿ ਹਰ ਇੱਕ ਇਲੈਕਸ਼ਨ ਦੇ ਵਿੱਚ ਹਾਰ ਮਿਲੀ ਹੈ ਤੇ ਹੁਣ ਇਸ ਵਾਰ ਫਿਰ ਤੋਂ ਇਹਨਾਂ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਹੈ ਤੇ ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਹੁਣ ਰਿਜ਼ਲਟ ਇਹਨਾਂ ਦੇ ਹੱਕ ਦੇ ਵਿੱਚ ਆਉਂਦਾ ਜਾਂ ਫਿਰ ਨਹੀਂ, ਇਹ ਤਾਂ ਵੇਖਣਾ ਹੋਵੇਗਾ, ਪਰ ਨੀਟੂ ਸ਼ਟਰਾਂਵਾਲੇ ਦੇ ਵੱਲੋਂ ਪ੍ਰਚਾਰ ਜ਼ਰੂਰ ਕੀਤਾ ਜਾ ਰਿਹਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਡਾ, Punjab Bulletin, Jalandhar.